ਮੈਂ ਘਸੁੰਨ ਮਾਰਾਂ ਤਾਂ ਥੱਲੇ ਡਿੱਗ ਪਊਗਾ।
ਇਹ ਬਾਈ ਗੱਟਾ ਚੱਕ ਕੇ ਵਿਖਾਉਂਦਾ ਤੁਹਾਨੂੰ ਕੱਲਾ ਹੀ। ਇਹ ਬਾਲਾ ਵੇਖ ਤਾਂ ਸਹੀ।
ਚੱਕਦੇ, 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 ਚੱਕਦੇ।
ਕਿਉਂ ਬ੍ਰੋ, 150 ਰੁਪਏ ਸਟ੍ਰਾਬੇਰੀ ਰਹਿ ਗਈ ਆ। ਇਹ ਨਾ ਹੋਵੇ ਕਦੇ ਵੀਡੀਓ ਵੇਖ ਕੇ ਆ ਜੇ ਅਗਲਾ, ਉਹਨੇ ਕਹਿਣਾ 150।
ਉਹਨੂੰ 140 ਹੀ ਦੇਵਾਂਗੇ।
ਪੱਕੀ ਗੱਲ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਆਪਾਂ ਖੜੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਕੱਲ ਤਾਂ ਮੀਂਹ ਜਿਹਾ ਪੈ ਗਿਆ ਯਾਰ, ਉਹਦੇ ਨਾਲ ਨਾ ਚਿੱਕੜ ਚਿੱਕੜਾ ਜਿਹਾ ਹੋਇਆ ਪਿਆ ਮੰਡੀ ਦੇ ਵਿੱਚ। ਵੀਰੋ, ਅੱਜ ਹੈਗਾ ਸੋਮਵਾਰ ਤੇ ਅੱਜ ਰੇਟ ਪਤਾ ਕਰਦੇ ਆਪਾਂ ਵੀ ਕੀ ਚੱਲੀ ਜਾਂਦੇ ਆ ਕੋਟਕਪੂਰਾ ਦੀ ਮੰਡੀ 'ਚ ਰੇਟ। ਤੇ ਅੱਜ ਤੁਹਾਨੂੰ ਦੱਸਦੇ ਆ ਤਾਜ਼ੇ ਰੇਟ ਵੀ ਕਿੰਨੇ ਕੁ ਵਧੇ ਆ, ਕਿੰਨੇ ਕੁ ਘਟੇ ਆ ਬਾਈ। ਗੰਢੇ, ਆਲੂ, ਸਭ ਕੁਝ ਤੁਹਾਨੂੰ ਅੱਜ ਆਪਾਂ ਡਿਟੇਲ 'ਚ ਦੱਸਾਂਗੇ ਵੀ ਕਿਵੇਂ ਚੱਲੀ ਜਾਂਦੇ ਆ ਰੇਟ। ਤੇ ਪਹਿਲਾਂ ਤਾਂ ਮੈਂ ਕੇਵਲ ਸਬਜ਼ੀ ਲੈਣ ਆਇਆ, ਕੇਵਲ ਨੂੰ ਲੱਭ ਲਈਏ ਆਪਾਂ ਵੀ ਕੇਵਲ ਕਿੱਧਰ ਗਿਆ ਯਾਰ। ਕੇਵਲ ਫਿਰਦਾ ਹੋਵੇ ਸਾਹਮਣੇ। ਆ ਹੋਰ ਕੇਵਲਾ, ਕਿਵੇਂ ਆ? ਕੀ ਹਾਲ ਆ ਬਾਈ? ਕੀ ਲਿਆਏ?
ਤਰਾਂ ਲਈਆਂ ਖਾਲਾ।
ਅੱਜ ਤਾਂ ਤਰਾਂ ਬਣਾਊਗਾ। ਇਹ ਡੇਲੀ ਇੱਥੋਂ ਸਬਜ਼ੀ ਲੈ ਕੇ ਆਣੀ ਆ। ਕੱਲੀਆਂ ਤਰਾਂ ਹੀ ਲੈਣੀਆਂ ਸੀ ਬਸ? ਚੱਲ, ਅੱਜ ਕੇਵਲ ਸਾਈਕਲ ਤੇ ਆਇਆ, ਸਕੂਟਰੀ ਕਹਿੰਦਾ ਖਰਾਬ ਹੋ ਗਈ ਯਾਰ ਮੇਰੀ। ਹੁਣ ਕਹਿੰਦਾ ਮੈਂ ਸਾਈਕਲ ਤੇ ਹੀ ਜਾਣਾ।
ਕੱਲ ਸਮਾਨ ਨਹੀਂ ਮਿਲਿਆ ਐਤਵਾਰ ਸੀ।
ਮੇਜਰ ਤੋਂ ਕਰਾਉਂਦਾ ਨਾ ਕੰਮ, ਮੇਜਰ ਤੋਂ?
ਮੇਜਰ ਤੋਂ।
ਜਾਣਦਾ ਮੈਨੂੰ ਮੇਜਰ।
ਮੁੰਡਾ ਬਹੁਤ ਵਧੀਆ ਯਾਰ।
ਹਾਂ, ਸਹੀ ਆ। ਹੋਰ ਪਿੰਡ ਵਾਲਿਆ, ਕਦੋਂ ਕੁ ਜਾਣਾ ਆਪਾਂ? ਚੱਲਦੇ ਆਂ ਬਸ ਥੋੜਾ 10 ਕੁ ਮਿੰਟਾਂ ਨੂੰ।
ਪਾਣੀ ਦੀ ਬਣਾ ਕੇ ਭਾਲ ਦਿਖਾ।
ਆ ਵੇ ਪਾਣੀ ਦੀ ਵੇਖ ਲੈ।
ਮੰਡੀ ਦਾ ਆਹ ਹਾਲ ਹੈ।
ਪਾਣੀ ਪੂਣੀ ਵੇਖੋ ਹੁਣ ਤੁਸੀਂ ਯਾਰ। ਮੈਨੂੰ ਵੀ ਐਂ ਲੱਗਦਾ ਵੀ ਅੰਦਰ ਅੱਜ ਰੇਟ ਪਤਾ ਕਰਨ ਵਾਸਤੇ ਨਾ, ਤੇ ਮੈਨੂੰ ਲੋਅਰ ਜਿਹੀ ਤਾਂਹ ਚੱਕ ਕੇ ਵਿੱਚ ਵੜਨਾ ਪੈਣਾ ਇਹਨਾਂ ਦੇ, ਜਿਹੜਾ ਹਾਲਾਤ ਵਾਲਾ ਹੈ। ਬਹੁਤ ਵਧੀਆ ਇਹ। ਹਾਂ, ਇਹ ਖਰਬੂਜੇ ਯਾਰ ਚੰਗੇ ਹੁੰਦੇ ਆ ਨਾ। ਕੀ ਰੇਟ ਆ ਬਾਈ ਇਹਨਾਂ ਦਾ?
ਰੇਟ 60 ਰੁਪਏ ਕਿਲੋ ਜੀ।
60 ਰੁਪਈਏ। ਕਿਆ ਬਾਤ ਆ। ਹੋਰ ਬਾਈ ਕੋਲੇ ਪਪੀਤਾ ਵੀ ਆ ਨਾ, ਸੰਤਰੇ ਵੀ ਆ, ਕੇਲੇ ਵੀ ਆ, ਬਾਕੀ ਅੰਦਰੋਂ।
ਰੇਟ ਵਧ ਗਏ।
ਵਧ ਗਏ?
ਪਪੀਤਾ 60 ਰੁਪਏ ਹੋ ਗਿਆ।
ਪਪੀਤਾ 60 ਰੁਪਈਏ ਹੋ ਗਿਆ, ਠੀਕ ਆ। ਕੇਲੇ ਬਾਈ?
50 ਰੁਪਏ ਤੋਂ ਅੰਦਰ ਵੀ ਹੈ ਪਪੀਤਾ।
ਹਾਂ ਹਾਂ, ਕੇਲੇ, ਕੇਲੇ?
ਕੇਲੇ 50 ਰੁਪਏ ਕਿਲੋ।
ਕੇਲੇ 50 ਰੁਪਏ ਤੇ ਅੰਗੂਰ ਬਾਈ?
ਅੰਗੂਰ 100 ਰੁਪਏ।
ਅੰਗੂਰ ਹੋ ਗਏ 100 ਰੁਪਈਏ। ਇੱਕ ਸਾਈਡ ਤੋਂ ਲੱਗ ਜਾਂਗੇ ਹਨਾ। ਇਹ ਇਧਰੋਂ ਸ਼ੁਰੂ ਕਰਦੇ ਆ ਕਿੰਨੂਆਂ ਤੋਂ। ਲੈ ਬਾਈ, ਕੋਟਕਪੂਰਾ ਦੇ ਵਿੱਚ ਕਿੰਨੂ ਕਿੰਨੂ ਹੋ ਗਈ ਕਹਿੰਦੇ।
ਬਾਈ ਕਿੰਨੂ ਦਾ ਕੀ ਰੇਟ ਕਰਤਾ ਅੱਜ? 23 ਰੁਪਈਏ, 3 ਰੁਪਈਏ ਵੱਧ ਗਿਆ ਹੈ, ਪਹਿਲਾਂ 20 ਸੀਗੇ ਵਿੱਚ। ਅੱਜ ਹੈਗਾ ਬਾਈ ਕਿੰਨੂ ਦਾ ਰੇਟ 23 ਰੁਪਈਏ, 23 ਰੁਪਈਏ ਕਿਲੋ ਕਿੰਨੂ ਦਾ। ਆ ਕਰੇ ਇਹਦਾ ਬਾਈ, ਇਹਦਾ ਇੱਕੋ ਹੀ ਆ, 23 ਰੁਪਈਏ।
ਕਿਹਦਾ ਜੀ? ਇੱਕੋ ਹੀ ਰੇਟ ਹੈ।
ਕੋਟਕਪੂਰਾ ਦੀ ਮੰਡੀ 'ਚ ਵੀਰੋ ਅੱਜ ਦਾ ਰੇਟ 23 ਰੁਪਈਏ ਕਿੰਨੂ। ਇਧਰ ਬੇਰ ਪਤਾ ਕਰਦੇ ਆ ਇਹਨਾਂ ਤੋਂ। ਕੀ ਹਾਲ ਆ ਬਾਈ? ਬਾਈ ਬੇਰ ਕੀ ਕਰਦੇ ਅੱਜ? ਹੈ
ਬੇਰ 10-12 ਰੁਪਏ ਕਿਲੋ ਵਿਕੀ।
10-12 ਰੁਪਈਏ ਕਿਲੋ। ਕਿੰਨੇ ਦਾ ਬਣ ਗਿਆ ਗੱਟਾ ਯਾਰ ਇਹ, ਕਿੰਨੇ ਕਿਲੋ ਦਾ?
ਇਹ ਸਮਝ ਲਓ ਵੀ 4 300 ਦਾ, 250 ਦਾ।
250-300 ਦਾ ਗੱਟਾ ਬਣ ਗਿਆ। ਚਾਰ ਪੰਜ ਘਰ ਇਕੱਠੇ ਹੋ ਕੇ ਬਾਈ ਪਿੰਡਾਂ ਵਾਲੇ ਮੇਰੇ ਵੀਰ ਲਿਜਾ ਸਕਦੇ ਆ। ਕਿਤੇ ਅੱਡ ਖੁੱਲੇ ਦਾ ਘੱਟ ਤਾਂ ਨਹੀਂ ਦਿੰਦੇ, ਇਕੱਠਾ ਹੀ ਲੈਣਾ ਪੈਂਦਾ ਇਹ, ਇਕੱਠਾ ਹੀ ਲੈਣਾ ਪੈਂਦਾ ਬਾਈ ਐਂ ਦਾ ਗੱਟਾ ਇਹ। ਤੇ ਯਾਨੀ 250-300 ਦਾ ਗੱਟਾ ਬਣ ਜਾਂਦਾ ਬਾਈ ਇਹ। 10-12 ਰੁਪਈਏ ਕਿਲੋ ਬੇਰ ਆ ਜਿਹੜੇ ਆਪਾਂ ਨੂੰ ਪੈਂਦੇ ਆ ਪਰ ਕਿਲੋ। ਠੀਕ ਆ ਬਾਈ, ਓਕੇ ਜੀ। ਤੇ ਆਜੋ ਅੱਗੇ ਚੱਲੀਏ ਹੁਣ ਤੇ ਇਧਰੋਂ ਹੋਰ ਪਤਾ ਕਰਦੇ ਆ ਰੇਟ ਰੂਟ। ਤੇ ਜਿਹੜੇ ਵੀਰ ਭਰਾ ਇੱਥੋਂ ਸਬਜ਼ੀ ਖਰੀਦਦੇ, ਲਿਫਾਫੇ ਨਹੀਂ ਹੁੰਦੇ ਕਿ 10 ਕਿਲੋ ਦਾ ਲਿਫਾਫਾ ਇਧਰੋਂ ਇਕੱਠਾ ਮਿਲ ਜਾਂਦਾ। ਇੱਥੇ ਨਾਲ ਹੀ ਮਾਤਾ ਬੈਠੀ ਹੁੰਦੀ ਨੁੱਕਰ ਤੇ। ਕੀ ਹਾਲ ਆ ਬਾਈ? ਹੋਰ ਠੀਕ ਆ?
हाँ,
ਕਿੰਨੇ ਦੀ ਗੁੱਟੀ ਲਾਈ ਯਾਰ ਆਹ?
क्या जी?
ਆਹ ਹਾਂ,
धनिया, धनिया 10 के 2 गुटी।
10 ਦੀ ਦੋ ਗੁੱਟੀਆਂ ਇਕੱਠੀਆਂ।
हाँ।
ਗੱਪ ਤਾਂ ਨਹੀਂ ਮਾਰੀ ਜਾਂਦਾ ਕਦੇ?
नहीं।
ਪੱਕੀ 10 ਦੀ ਦੋ, ਪੰਜਾਂ ਦੀ ਹੈ। ਤੇ ਆਹ ਪਾਲਕ?
हाँ, पालक दहा दा गुटा।
ਪਾਲਕ 10 ਦਾ। ਤੇ ਉਹ ਹਰੇ ਗੰਢੇ ਤੇਰੇ ਕੋਲ ਬਾਹਲੇ ਜ਼ਿਆਦੇ ਰਹਿ ਗਏ ਮੈਂ।
हाँ, वो दहा दा है।
ਠੀਕ। ਕਿੰਨੇ ਦੀ? ਕਿੰਨੇ ਦੀ?
ਪੰਜਾਂ ਦਾ।
ਪੰਜਾਂ ਦੀ। ਠੀਕ ਆ। ਅੰਗੂਰਾਂ ਦਾ ਕੀ ਰੇਟ ਹੋ ਗਿਆ ਬਾਈ ਅੱਜ?
ये 750 के बिकती है जी।
ਪੂਰੇ ਘੈਂਟ ਅੰਗੂਰ। ਕੀ ਹਾਲ ਹੈ ਜੀ? ਹੋਰ ਠੀਕ ਆ? ਤੁਸੀਂ ਉਦੋਂ ਵੇਖ ਲਈ ਸੀ ਵੀਡੀਓ ਤੁਹਾਡੀ ਪਾਈ ਸੀ ਮੈਂ ਸਪੈਸ਼ਲ, ਮੈਂ ਕਿਹਾ ਬਾਈ ਮਿਲ ਗਿਆ ਮੈਨੂੰ।
ਇਹ ਬਾਈ ਨੂੰ ਲਾਇਕ ਕਰਿਆ ਕਰੋ ਯਾਰ, ਬੰਦਾ ਵਧੀਆ ਹੈਗਾ। ਭਾ ਨਾ ਗਲਤ ਦੱਸਿਆ ਕਰ, ਫਿਰ ਗਾਹਕ ਲੜਦੀਆਂ ਬੁੜੀਆਂ ਸਾਡੇ।
ਨਹੀਂ ਨਹੀਂ ਯਾਰ, ਭਾ ਜਮਾਂ ਸਹੀ ਹੁੰਦੇ ਆਪਣੇ, ਇਹਨਾਂ ਦੇ ਮੂੰਹੋਂ ਸੁਣੀਦੇ ਆ। ਤੇ ਆਹ ਅੰਗੂਰ ਵਧੀਆ ਜਾਨੀ ਟੌਪ ਦੇ ਆ।
ਇਹ ਪੂਰਾ ਟੌਪ ਦਾ ਅੰਗੂਰ।
टॉप टॉप।
ਕੀ ਰੇਟ ਪਊ ਬਾਈ ਇਹ?
ये 10 किलो क्रेट है 750 की।
750 ਦਾ ਕਰੇਟ ਪੈ ਗਿਆ। ਠੀਕ ਆ, ਓਕੇ। 75 ਰੁਪਈਏ, ਹਾਂ 75 70 ਹਨਾ, ਇੱਥੇ ਕਿਤੇ ਚੱਲੀ ਜਾਂਦਾ ਰੇਟ ਅੰਗੂਰ ਦਾ। ਇਹ ਇਕੱਠਾ ਲੈਣਾ ਪੈਂਦਾ ਬਈ, ਜਿਵੇਂ ਦੋ ਤਿੰਨ ਘਰ ਹੋ ਕੇ ਇਕੱਠੇ ਲਿਜਾ ਸਕਦੇ ਉਹਨਾਂ ਨੂੰ, ਵਧੀਆ ਸਸਤਾ ਪੈਂਦਾ ਇੱਥੇ ਕੰਮ ਹਨਾ।
ਜੇ ਪਰਚੂਨ ਲੈਣਾ ਤਾਂ 120 ਰੁਪਏ ਆ।
ਠੀਕ ਆ, ਹਾਂ ਜਿਹੜਾ ਪਰਚੂਨ ਉਹ ਉਹਨਾਂ ਦਾ ਆਪਦਾ ਰੇਟ ਹੁੰਦਾ ਵੀਰੋ, ਇੱਥੋਂ ਖਰੀਦ ਕੇ ਅਗਲੇ ਨੇ ਕਮਾਈ ਕਰਨੀ ਆ ਨਾ। ਇਹ ਹੈਗਾ ਮੰਡੀ ਦਾ ਰੇਟ, ਤੁਹਾਨੂੰ ਇਕੱਠੀ ਲੈਣੀ ਪਊਗੀ ਚੀਜ਼। ਗੋਭੀ ਬਾਈ ਤੋਂ ਪਤਾ ਕਰਦਾ ਕੀ ਹਾਲ ਆ ਬਾਈ? ਉਹ ਠੀਕ ਹੈ ਜੀ। ਤੇ ਬੰਦ ਗੋਭੀ ਦਾ ਬਾਈ ਅੱਜ ਕੀ ਰੇਟ ਆ?
15 ਰੁਪਏ ਕਿਲੋ ਜੀ।
15 ਰੁਪਈਏ ਕਿਲੋ ਬੰਦ ਗੋਭੀ ਦਾ ਰੇਟ ਆ ਬਾਈ। ਉਹ ਹਰੇ ਗੰਢੇ ਵੀ ਆਪਣੇ ਪਏ ਆ?
ਹਾਂਜੀ, ਉਹ 20 ਰੁਪਏ ਕਿਲੋ ਆ।
ਹਰੇ ਗੰਢੇ ਅੱਜ ਹੈਗੇ 20 ਰੁਪਈਏ ਕਿਲੋ। ਠੀਕ ਆ ਬਾਈ। ਇਹ ਕਿੰਨੇ ਕਿਲੋ ਦਾ ਹੁੰਦਾ ਯਾਰ?
30 ਕਿਲੋ ਦਾ।
ਕਿੰਨੇ ਦਾ ਬਣ ਗਿਆ ਇਹ ਜਾਨੀ?
ਤੇ ਵੇਖ ਲਓ, 350 ਦਾ ਬਣ ਜਾਂਦਾ।
350 ਦੇ ਆਸ-ਪਾਸ ਬਾਈ ਜਿਹੜਾ ਇਹ ਲਫਾਫਾ। ਇੱਧਰ ਵੀ ਅੰਗੂਰ ਪਏ ਆ, ਆਹ ਅੰਗੂਰ ਪਤਾ ਕਰਦੇ ਆਪਾਂ। ਇਹ 50 ਰੁਪਈਏ ਕਿਲੋ ਆ ਬਾਈ। ਹਾਂ, ਇਹ ਕਿੰਨੇ ਦਾ ਬਣ ਗਿਆ ਕਰੇਟ ਆਪਣਾ?
ਇਹ ਬਣ ਗਿਆ 550 ਦਾ ਕਰੇਟ। ਹੋਰ ਵੀ ਹੈਗੀ ਵੈਰਾਈਟੀ ਆਪਣੇ ਕੋਲੇ? ਅੱਛਾ, ਨਾਰਾਂ ਦਾ ਰੇਟ ਦੱਸਿਓ ਬਾਈ। ਆਹ ਨਾਰ ਪਏ ਆ ਬਾਈ ਕੋਲੇ, 10 ਕਿਲੋ ਦੀ ਪੇਟੀ ਆ ਬਾਈ, ਹਨਾ? ਤੇ ਇਹ ਬਾਈ ਕੀ ਰੇਟ ਆਪਣੇ? ਇਹ 650 ਦੀ ਹੋ ਗਈ ਬਾਈ, 10 ਕਿਲੋ ਪੇਟੀ। ਤੇ ਬੇਰ ਪਤਾ ਕਰ ਲੈ, ਸੰਤਰੇ ਪਤਾ ਕਰ ਲੈ, ਇਧਰ ਗੁੱਟੀਆਂ ਪਤਾ ਕਰ ਲੈ। ਆ ਬਾਈ ਚਕੰਦਰਾਂ ਦਾ ਰੇਟ ਕੀ ਆ? ਹੈ?
ये चकंदर और किसी का है, हमारा चकंदर वो 10 रुपए गुट्टी है।
ਉਹ ਚਕੰਦਰ 10 ਰੁਪਈਏ ਗੁੱਟੀ। ਠੀਕ ਹੈ। ਕਿੰਨਾ ਕੁ ਹੁੰਦਾ ਇਹਦੇ ਚ? 5-7 ਹੁੰਦੇ ਆ?
हाँ, 7 पीस, 8 पीस, 7, 8।
ਖੂਨ ਵਾਸਤੇ ਕਹਿੰਦੇ ਸਭ ਤੋਂ ਵਧੀਆ ਚੀਜ਼ ਆ ਇਹ, ਖੂਨ ਸਾਫ਼ ਕਰਦਾ ਨਾ। ਜੂਸ ਜਾਸ ਚ ਪਾ ਲਿਆ ਕਰੋ ਵੀਰੋ, ਲੈ ਜਾ ਕਰੋ। 10 ਰੁਪਈਏ ਦੀ ਗੁੱਟੀ ਦਾ ਕੁਛ ਵੀ ਨਹੀਂ ਰੇਟ ਯਾਰ। ਹੋਰ ਬਾਈ ਜੀ ਕੀ ਹਾਲ ਆ? ਠੀਕ ਆ ਭਰਾ, ਵਧੀਆ? ਹੋਰ ਭਿੰਡੀ ਕੀ ਕਰਦੀ ਬਾਈ ਅੱਜ? ਭਿੰਡੀ ਹੋ ਗਈ ਬਾਈ 70 ਰੁਪਈਏ ਕਿਲੋ। ਬਾਈ ਖੀਰਾ ਕੀ ਰੇਟ ਕਰਤਾ ਅੱਜ?
ਇਹ ਬਾਈ 35 ਰੁਪਏ ਕਿਲੋ।
ਖੀਰਾ ਵਿਕੀ ਜਾਂਦਾ ਬਾਈ 35 ਰੁਪਈਏ ਕਿਲੋ। ਇਹ ਹੈਗਾ ਚਾਈਨਾ ਖੀਰਾ ਬਾਈ। ਤੇ ਆ ਬਾਈ ਵੈਂਗਣੀ?
ਨਹੀਂ, 25 ਰੁਪਏ ਕਿਲੋ ਜੀ।
ਆ ਬੈਂਗਣ ਆ ਕਿ ਛੋਟੀ ਇਹ?
ਇਹ ਚੂਚੂ ਕਹਿੰਦੇ ਇਹਨੂੰ।
ਚੂਚੂ ਬੈਂਗਣ।
ਹਾਂ, ਚੂਚੂ ਕਹਿੰਦੇ।
ਇਹਦਾ ਕੀ ਰੇਟ ਆ?
25 ਰੁਪਏ ਕਿਲੋ।
ਇਹ ਹੋ ਗਿਆ ਬਾਈ 25 ਰੁਪਈਏ ਕਿਲੋ। ਤੇ ਅੱਲਾ ਬਾਈ?
ਅੱਲ ਬਾਈ ਆ ਵਿਕੀ 12-13 ਰੁਪਏ।
ਇਹ ਵਿਕੀ ਆ ਬਾਈ 12-13 ਰੁਪਈਏ ਕਿਲੋ ਜਿਹੜੀ ਹੈ ਅੱਲ ਵਿਕੀ ਆ। ਤੇ ਇਹਦੇ ਚ ਵੇਖ ਲਓ ਤੁਸੀਂ ਕਿੰਨਾ ਕੁ ਹੋਊਗਾ ਕਿਤੇ ਵਜਨ, ਹਨਾ। ਪੇਠਾ ਬਾਈ ਜੀ?
ਪੇਠਾ ਬਾਈ ਜੀ 15 ਰੁਪਏ ਕਿਲੋ।
ਪੇਠਾ ਹੋ ਗਿਆ ਬਾਈ ਅੱਜ 15 ਰੁਪਈਏ ਕਿਲੋ। ਆਹ ਕਿਹੜੀ ਚੀਜ਼ ਆ? ਉਦੋਂ ਤੁਸੀਂ ਕਮੈਂਟ ਕੀਤਾ ਨਹੀਂਗਾ ਬਾਈ।
ਇਹ ਸਲਾਦ ਪੱਤਾ, ਸਲਾਦ ਪੱਤਾ।
ਨਾਂ ਕੀ ਹੈ ਇਹਦਾ? ਸਲਾਦ ਪੱਤਾ ਹੀ ਆਂਦੇ ਨੇ?
ਹਾਂਜੀ, ਰੱਖ ਲਓ ਜੀ ਆਪਣਾ।
ਹੈ ਬਾਈ?
ਆਪਣਾ ਹੈ ਜੀ ਸਲਾਦ ਪੱਤਾ।
ਅੱਛਾ, ਇਹ ਕੀ ਰੇਟ ਆ ਬਾਈ?
ਪਰਸੋਂ ਵਿਕਿਆ ਜੀ 60 ਰੁਪਏ ਕਿਲੋ ਜੀ।
ਪਰਸੋਂ ਵਿਕਿਆ 60 ਰੁਪਏ ਕਿਲੋ ਦਾ, ਅੱਜ?
ਅੱਜ 30 ਰੁਪਏ ਕਿਲੋ ਰਹਿ ਗਿਆ ਜੀ।
ਯਾਰ ਇੰਨਾ ਇੰਨਾ ਫਰਕ ਕਿਵੇਂ ਪੈ ਜਾਂਦਾ ਹੈ?
ਬਸ ਵਿਆਹ ਬੰਦ ਹੋ ਗਏ ਜੀ ਹੁਣ। ਹਾਂਜੀ, 25 ਤੇ 20 ਰਹਿ ਗਈ ਹੁਣ ਜੀ।
ਇਹ 25 ਰੁਪਏ ਕਿਲੋ ਰਹਿ ਗਈ ਬਾਈ। ਖੀਰਾ ਦਾ ਆਪਾਂ ਰੇਟ ਪਤਾ ਕਰ ਲਿਆ। ਆ ਮਟਰ ਤਾਂ ਹੁਣ ਪੱਕੜ ਹੀ ਆਉਂਦੇ ਹੋਣੇ ਆ ਯਾਰ ਜ਼ਿਆਦੇ, ਹਨਾ?
ਮਟਰ ਤੜਕੇ ਵਿਕਿਆ 40 ਜੀ, ਹੁਣ ਵਿਕਿਆ 30-32 ਰੁਪਏ ਜੀ।
30-32 ਰੁਪਏ। ਇਹ ਯਾਰ ਫਰੈਸ਼ ਤਾਂ ਨਹੀਂ ਹੈ ਨਾ ਇਹ? ਦੂਜਾ ਫਰੈਸ਼ ਆ ਇਹ?
ਇਹ ਮੀਂਹ ਪੈ ਗਿਆ, ਮੀਂਹ ਨਾਲ ਥੋੜੀ ਗਿੱਲਾ ਹੋ ਗਿਆ ਜੀ।
ਹਾਂ, ਮੀਂਹ ਨਾਲ ਹਨਾ।
ਮੀਂਹ ਹਨੇਰੀ ਆਈ ਨਾ ਤੂਫਾਨ।
ਹਾਂ, ਉਹਦੇ ਕਰਕੇ ਹੋ ਗਿਆ ਬਾਈ ਗਿੱਲਾ। ਤੇ ਇਹਦਾ ਰੇਟ ਬਾਈ ਆ 30 ਕੁ ਰੁਪਈਏ ਆ। ਤੇ ਬਾਕੀ ਵੀਰੋ ਮੇਰੇ ਹਿਸਾਬ ਨਾਲ ਸਾਰੀਆਂ ਵੈਰਾਈਟੀਆਂ ਹੋਊਗੀਆਂ ਹੋਣਗੀਆਂ। ਇੱਧਰ ਖੀਰੇ ਹੋ ਗਏ ਆ ਬਾਈ, ਇਹਨਾਂ ਦਾ ਕੀ ਰੇਟ ਆ ਹਰੀਆਂ ਮਿਰਚਾਂ ਦਾ?
ਇਹ ਬਈ ਚਾਰੀ ਮਿਰਚਾਂ, ਇਹ ਵਿਕੀਆਂ 65 ਰੁਪਏ ਕਿਲੋ।
ਚਾਰੀ ਮਿਰਚਾਂ 65 ਰੁਪਈਏ ਕਿਲੋ। ਟਮਾਟਰ ਬਾਈ?
ਟਮਾਟਰ ਬਾਈ ਵਿਕਿਆ 28।
ਟਮਾਟਰ ਵਿਕਿਆ ਬਾਈ 28 ਰੁਪਈਏ। ਬੈਂਗਣ ਹੈਗਾ ਬਾਈ 28 ਰੁਪਈਏ ਕਿਲੋ। ਹੋਰ ਤਾਂ ਨਹੀਂ ਰਹਿ ਗਈ? ਤਰ੍ਹਾਂ ਤਰ੍ਹਾਂ ਰਹਿ ਗਈਆਂ ਸੀ ਯਾਰ ਇੱਕ।
ਇਹ ਤਰ ਵੀ 25 ਰੁਪਏ ਕਿਲੋ ਵਿਕੀ।
ਤਰ ਵਿਕੀ ਆ ਬਾਈ 25 ਰੁਪਈਏ ਕਿਲੋ।
ਸਟ੍ਰਾਬੇਰੀ ਦਾ ਕੀ ਰੇਟ ਆ ਜੀ?
150।
ਸਟ੍ਰਾਬੇਰੀ ਘਟ ਗਿਆ ਰੇਟ ਦਾ, ਉਦਣ ਸੀਗਾ 230 ਰੁਪਈਏ। ਲੈ ਬਈ ਮਿੱਤਰੋ, 150 ਰੁਪਈਏ ਸਟ੍ਰਾਬੇਰੀ ਰਹਿ ਗਈ ਆ। ਇਹ ਨਾ ਹੋਵੇ ਕਦੇ ਵੀਡੀਓ ਵੇਖ ਕੇ ਆ ਜੇ ਅਗਲਾ, ਉਹਨੇ ਕਹਿਣਾ 150।
ਉਹਨੂੰ 140 ਹੀ ਦੇਵਾਂਗੇ।
ਪੱਕੀ ਗੱਲ ਆ? ਬਸ ਠੀਕ ਆ। 150 ਰੁਪਈਏ ਬਈ ਸਟ੍ਰਾਬੇਰੀ ਰਹਿ ਗਈ ਆ, ਦੋ ਘਰ ਇਕੱਠੇ ਹੋ ਕੇ ਲਿਜਾ ਸਕਦੇ ਆ। 8 ਪੀਸ ਹੈਗੇ ਆ ਨਾ। ਹਾਂ, 30 ਰੁਪਈਏ, 20 ਰੁਪਈਏ ਪੈ ਗਈ ਬਾਈ। ਵੈਸੇ ਆਪਾਂ ਨੂੰ 50 ਰੁਪਈਏ ਮਿਲਦੀ ਆ ਆਮ ਬਾਜ਼ਾਰ ਦੇ ਵਿੱਚ। ਭਿੰਡੀ ਕੀ ਕਰਤੀ?
ਭਿੰਡੀ 50 ਰੁਪਏ ਕਿਲੋ।
ਭਿੰਡੀ ਹੋ ਗਈ 50 ਰੁਪਈਏ ਕਿਲੋ। ਇਹ ਤਾਂ ਤਿੰਨ ਚਾਰ ਘਰ ਇਕੱਠੇ ਹੋ ਕੇ ਲਿਜਾਣੀ ਪਊਗੀ ਤੇ ਤਾਂ ਵੀ ਨਹੀਂ ਮੁੱਕਣੀ, ਮੈਨੂੰ ਸਾਹ ਜ਼ਿਆਦਾ ਹੀ ਲੈਣੀ ਪੈਣੀ। ਇਹ ਆਪਾਂ ਘੱਟ ਨਹੀਂ ਦਿੰਦੇ ਕਿਸੇ ਨੂੰ, ਇੰਨੀ ਕੁ ਮਿਲ ਜਾਂਦੀ ਜਾਂ ਘੱਟ ਘੱਟ ਘੁੱਟ ਬਾਈ ਜਾਂਦਾ, ਥੋੜੀ ਬਹੁਤੀ ਮਿਲ ਜਾਂਦੀ ਹੈ, ਪਰ ਐ ਨਹੀਂ ਕਿਲੋ ਕਿਲੋ ਦੇ ਹਿਸਾਬ ਨਾਲ ਨਹੀਂ ਮਿਲਦੀ ਬਾਈ। ਤੇ ਮਿਰਚਾਂ ਕਿੰਨੇ ਦੀ?
ਮਿਰਚਾਂ 50 ਰੁਪਏ।
ਮਿਰਚਾਂ ਰਹਿ ਗਈਆਂ ਬਾਈ 50 ਰੁਪਈਏ ਕਿਲੋ ਅੱਜ। ਠੀਕ ਆ, ਹੋਰ ਤਾਂ ਨਹੀਂ ਰਹਿ ਗਈ ਆਈਟਮ? ਛੋਲਗਾ ਕਿਉਂ ਨਹੀਂ ਆਇਆ ਯਾਰ ਅੱਜ? ਛੋਲਗਾ ਨਹੀਂ ਆਇਆ ਬਾਈ? ਹੈਂ, ਇੱਥੇ ਅੱਗੇ ਰੌਣਕ ਮੇਲਾ ਛੋਲਗੋ ਛੋਲਗੀ ਹੋਈ ਪਈ ਹੁੰਦੀ ਦੁਨੀਆ, ਅੱਜ ਸ਼ਾਂਤੀ ਹੋਈ ਪਈ ਆ। ਹੈਂ, ਤਾਂ ਹੀ ਵਗ ਗਿਆ ਹੈ ਤੈਨੂੰ। ਆ ਹੈਗੀ ਆ ਬਾਈ, ਤੁਹਾਨੂੰ ਕੱਚੀ ਹਲਦੀ ਕਹਿ ਦਈਏ।
ਕੱਚੀ ਹਲਦੀ।
ਇਹਦਾ ਕੀ ਰੇਟ ਆ ਬਾਈ?
ਠੀਕ ਹੈ ਵੀਰੇ।
ਇਹ ਵਿਕੀ ਆ 20 ਰੁਪਏ ਕਿਲੋ। ਇਹ ਜੀ ਹਲਦੀ ਲੈ ਕੇ ਜਾਇਆ ਕਰੋ ਵੀਰੋ, ਇਹਨੂੰ ਘਰੇ ਪੀਸ ਲਿਆ ਕਰੋ। ਇਹਦਾ ਪਤਾ ਤਾਂ ਹੈਗਾ ਵੀ ਇਹ ਸ਼ੁੱਧ ਆ। ਜਿਹਦਾ ਆਪਾਂ ਪਾਊਡਰ ਲੈ ਲੈਂਦੇ, ਪਤਾ ਨਹੀਂ ਕੀ ਕੀ ਪਾਇਆ ਹਨਾ। ਖਰਬੂਜਾ ਵਿਕਿਆ ਅੱਜ 20 ਰੁਪਏ। ਠੀਕ ਆ ਬਾਈ। ਇਹ ਚੱਪਣ ਡੰਡੋ ਦਾ ਰੇਟ ਆ? ਇਹ ਵੀ 20 ਰੁਪਏ ਬਾਈ। ਚੱਪਣ ਡੰਡੋ ਦਾ ਰੇਟ ਅੱਜ ਰਿਹਾ ਬਾਈ 20 ਰੁਪਏ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਰੋ। ਆਲੂ ਕੀ ਰੇਟ ਵਿਕਿਆ ਬਾਈ ਅੱਜ?
ਆਲੂ ਵਿਕਿਆ 750।
750 ਨੂੰ ਗੱਟਾ ਹੈ, 750 ਨੂੰ ਬਾਈ ਜਿਹੜਾ ਆਲੂ ਅੱਜ ਵਿਕ ਗਿਆ ਬਾਈ। ਬਾਕੀ ਆਪਾਂ ਗੰਢੇ ਪੁੱਛਦੇ ਆ ਬਾਈਆਂ ਤੋਂ ਵੀ ਕੀ ਰੇਟ ਚੱਲੀ ਜਾਂਦੇ ਆ ਬਾਈ। ਤੇ ਨਾਰੀਅਲ ਰਹਿ ਗਏ ਸੱਚ, ਨਾਰੀਅਲ ਬਾਈ, ਨਾਰੀਅਲ ਦਾ ਕੀ ਰੇਟ ਅੱਜ ਨਾਰੀਅਲ ਦਾ?
ਮੈਨੂੰ ਨਾਰੀਅਲ ਦਾ ਪਤਾ ਕਿੱਥੇ ਆ?
ਤੂੰ ਨਾਰੀਅਲ ਆ ਗਿਆ ਹਾਂ, ਦੱਸ ਦੇ ਫਿਰ ਕਿੰਨੇ ਦਾ?
ਆਲੂ 400 ਰੁਪਏ ਗੱਟਾ, 400।
400 ਰੁਪਈਏ ਦਾ ਗੱਟਾ।
ਗੱਟਾ 400 ਰੁਪਏ ਗੱਟਾ।
150 ਰੁਪਏ ਦੇਗਾ, 150 ਰੁਪਏ ਦੇਗਾ, ਲੈ ਲੈ।
ਮੇਰੀ ਗੱਲ ਸੁਣ ਲੈ, 400 ਹਿਸਾਬ ਨਾਲ ਬੰਦੇ ਆਏ ਨੇ ਇੱਥੇ। ਹੈਂ, ਫੇਰ ਕਦੇ ਮੁੱਕਰ ਜੇ। ਇਹ ਜਾਣ ਕੇ ਰੇਟ ਸਹੀ ਨਹੀਂ ਦੱਸਦਾ। ਉਹ ਬਾਈ ਨੂੰ ਪੁੱਛ ਕੇ ਆਉਂਦੇ ਆ ਰੇਟ ਜਿੱਥੇ ਰੱਖੀ ਜਾਂਦਾ। ਖੜ ਜਾਓ ਇੱਕ ਮਿੰਟ, ਤੈਨੂੰ ਮੈਂ ਫੋਨ ਦੀ ਬੈਟਰੀ ਨਾ ਡਾਊਨ ਹੋ ਜੇ।
ਕੀ ਰੇਟ ਆ ਬਾਈ ਨਾਰੀਅਲ ਦਾ?
ਨਾਰੀਅਲ 750 ਰੁਪਏ ਗੱਟਾ, 15
750 ਦਾ ਗੱਟਾ, 750 ਰੁਪਈਏ ਦਾ ਗੱਟਾ ਬਾਈ ਨਾਰੀਅਲ ਦਾ। ਇਹਦੇ 'ਚ ਹੁੰਦੇ ਆ 15 ਪੀਸ। ਤੇ ਬਾਈ ਇਹ ਕੀਵੀ ਦਾ ਕੀ ਰੇਟ ਆ? ਕਿੰਨੇ ਹੁੰਦੇ ਡੱਬੇ ਇਹਦੇ 'ਚ?
4 ਪੀਸ। ਸਸਤੀ ਹੋ ਗਈ ਹੁਣ, 80 ਰੁਪਏ ਦੀ ਡੱਬੀ ਹੈ।
80 ਰੁਪਈਏ ਦੀ ਡੱਬੀ ਰਹਿ ਗਈ ਬਾਈ ਹੈ ਕੀਵੀ ਦੀ। ਤੇ ਇਹ ਸਾਰੀ ਪੇਟੀ 'ਚ ਕਿੰਨੀਆਂ ਹੁੰਦੀਆਂ?
15 ਡੱਬੀਆਂ।
15 ਡੱਬੀਆਂ। ਕੀਵੀ ਬਾਈ ਸਸਤੀ ਹੋ ਗਈ। ਬਾਈ ਪੇਟੀ ਕਿੰਨੇ ਦੀ ਹੈ ਸਾਰੀ?
ਬਸ 80 ਰੁਪਏ ਡੱਬੀ ਹੈ, 15 ਹੈਗੀਆਂ ਵਿੱਚ।
15 ਹੈ, 80 ਨੂੰ 15 ਨਾਲ ਗੁਣਾ ਕਰਕੇ ਕਿੰਨੇ ਬਣ ਗਏ? ਹਿਸਾਬ ਕਿਤਾਬ ਦਾ ਮੇਰਾ ਵੀ
ਕੈਲਕੂਲੇਟਰ ਲਾਉਣਾ ਪੈਣਾ।
ਲਾਉਣਾ ਪੈਣਾ। ਲਾਈ ਬਾਈ ਫਿਰ ਕਰਾਂ ਦੀ ਕਰ।
ਸਬਜ਼ੀ ਵਾਲੇ ਹੁੰਦੇ ਅਨਪੜ੍ਹ ਹੀ ਆ ਸਾਰੇ।
ਹਾਂ, ਇੰਨਾ ਹਿਸਾਬ ਕਿਤਾਬ ਨਹੀਂ ਹੁੰਦਾ ਕਿਤੇ ਸਾਨੂੰ। 80 ਗੁਣਾ 15, 1200 ਰੁਪਈਏ ਦੀ ਪੇਟੀ ਪੈ ਗਈ ਬਾਈ।
ਹਾਂ, 1200 ਰੁਪਏ ਦਾ ਡੱਬਾ ਹੈ।
ਤੇ ਦੋ ਘਰ ਜੇ ਲੈ ਕੇ ਜਾਂਦੇ 6-600, ਕਿੰਨੇ ਦਿਨ ਨਹੀਂ ਖਰਾਬ ਹੁੰਦੀ ਬਾਈ ਇਹ?
ਇਹ 10 ਦਿਨ 15 ਦਿਨ ਫਰਿੱਜ 'ਚ ਰੱਖੋ।
10-15 ਦਿਨ ਬਾਈ ਫਰਿੱਜ 'ਚ ਰੱਖੋ, ਖਰਾਬ ਨਹੀਂ ਹੁੰਦੀ। ਮੈਂ ਨਾ ਇੱਥੇ ਸਸਤਾ ਪੈਂਦਾ ਕੰਮ, ਇੱਥੇ ਆਪਾਂ ਨੂੰ ਮੰਡੀ 'ਚੋਂ ਲੈਣ ਦਾ ਹਿਸਾਬ ਆ ਬਾਈ। ਹੋਰ ਬਾਈ ਠੀਕ ਹੈ, ਸਿਹਤਾਂ ਠੀਕ ਹੈ?
ਵਧੀਆ ਬਾਈ, ਵਧੀਆ।
ਚਲੋ ਵਧੀਆ ਬਾਈ। ਤੇ ਆਜੋ ਬਾਈ ਅੱਗੇ ਚੱਲੀਏ, ਗੰਢੇ ਰਹਿ ਗਏ ਆਪਣੇ ਪਤਾ ਕਰਨਾ। ਨਾਰੀਅਲ ਆ ਗਿਆ 750 ਨੂੰ ਬਾਈ ਗੱਟਾ, 15 ਪੀਸ। 15 ਪੀਸ। ਮੈਂ ਰੇਟ ਸਹੀ ਪਤਾ ਕਰ ਲੈਣਾ ਨਾ ਅੰਦਰੋਂ। 750 ਨੂੰ ਨਾ, ਇਹ ਮੈਨੂੰ ਘੱਟ ਹੀ ਦੱਸੀ ਜਾਂਦਾ। ਹਾਂ ਲੈ ਬਾਈ ਅੰਦਰ ਚੱਲੀਏ, ਗੰਢੇ ਦਾ ਪਤਾ ਕਰੀਏ ਬਾਈ। ਬਾਊ ਜੀ ਗੰਢਾ ਕੀ ਕਰਤਾ ਅੱਜ? ਗੰਢੇ ਜੀ, ਗੰਢੇ ਕੀ ਕਰਤੇ ਗੰਢੇ?
ਸਾਲੇ ਜੀ ਸਾਰਾ 17 ਰੁਪਏ ਕਿਲੋ ਜੀ, ਸਾਰਾ 17 ਰੁਪਏ ਕਿਲੋ।
ਹਾਂਜੀ, 16-17 ਰੁਪਏ ਕਿਲੋ ਅੱਜ, 16-17 ਰੁਪਏ ਕਿਲੋ ਬਈ ਅੱਜ ਗੰਢੇ ਹੋ ਗਏ। ਇਹਨਾਂ ਕੋਲੇ ਹੁੰਦਾ ਗੰਢਿਆਂ ਦਾ ਸਟਾਕ, ਜਿਨ੍ਹਾਂ ਨੂੰ ਵੀਰੋ ਚਾਹੀਦਾ ਹੋਵੇ ਗੰਢੇ ਹੀ ਗੰਢੇ ਬਾਈ ਕੋਲੇ ਹੁੰਦੇ ਆ। 16-17 ਰੁਪਏ ਕਿਲੋ ਹੋ ਗਏ ਬਾਈ ਗੰਢੇ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਆਇਓ ਬਾਈ ਇੱਧਰ ਚੱਲੀਏ, ਛੋਲੀਆ ਰਹਿ ਗਿਆ। ਛੋਲੀ ਕੀ ਹਾਲ ਬਾਈ? ਹੋ ਠੀਕ ਆ? ਠੀਕ ਆ, ਵਧੀਆ ਵਧੀਆ ਵਧੀਆ। ਛੋਲੀਆ ਤਾਂ ਇੱਧਰ ਬਾਈ ਅੱਗੇ ਆਪਾਂ ਉੱਧਰ ਹੀ ਲੱਭੀ ਗਏ ਆ ਛੋਲੀਆ। ਅੱਜ ਛੋਲੀਆ ਦੀ ਨਾ ਲੋਕੇਸ਼ਨ ਬਦਲਤੀ ਵੀਰੋ, ਅੱਗੇ ਦੂਜੀ ਚੌਂਦਾ ਦਿੰਦੇ, ਅੱਜ ਇੱਧਰ ਆ ਗਏ। ਮਤਲਬ ਉੱਧਰ ਰੇਟ ਅੱਜ ਇਹਨਾਂ ਨੂੰ ਸਹੀ ਨਹੀਂ ਲੱਗਣਾ ਜਾਂ ਲੇਟ ਹੋ ਗਏ ਇਹ। ਬਾਈ ਕੀ ਹਾਲ ਆ? ਛੋਲੇ ਦਾ ਕੀ ਅੱਜ ਰੇਟ ਚੱਲਿਆ ਬਾਈ? ਬਾਈ ਨੂੰ ਪੁੱਛਦਾ ਛੋਲੇ ਦਾ ਕੀ ਰੇਟ ਚੱਲਿਆ ਅੱਜ। ਛੋਲੇ ਦਾ ਕੀ ਰੇਟ ਚੱਲਿਆ ਬਾਈ ਅੱਜ ਪਤਾ ਕੋ? 10 ਰੁਪਈਏ ਕਿਲੋ ਦੇ ਆਸ-ਪਾਸ ਵੀਰੋ ਅੱਜ ਜਿਹੜਾ ਤਾਜ਼ਾ ਰੇਟ ਛੋਲੇ ਦਾ। ਉਦੋਂ ਸੀਗਾ 13-14 ਰੁਪਈਏ, ਅੱਜ ਰਹਿ ਗਿਆ ਬਾਈ 10 ਰੁਪਈਏ। ਜਾਣੀ ਇਹਦੇ ਚ ਮੰਦੀ ਆ ਗਈ ਆ ਛੋਲਗੇ ਚ ਅੱਜ ਬਾਈ। ਛੋਲਗੇ ਦੇ ਵਿੱਚ ਆ ਗਈ ਵੀਰੋ ਮੰਦੀ। ਫੁੱਲ ਗੋਭੀ ਦਾ ਕੀ ਰੇਟ ਚੱਲਿਆ ਬਾਈ ਅੱਜ?
ਅੱਜ ਤਾਂ 15 ਤੋਂ ਲੈ ਕੇ 12, 13, 11 ਤੱਕ।
15 ਤੋਂ ਲੈ ਕੇ 11 ਤੱਕ, ਠੀਕ ਹੈ।
11 ਤੱਕ।
ਨਹੀਂ, 15 ਤੋਂ ਲੈ ਕੇ 11 ਤੱਕ ਕਿਵੇਂ ਚੱਲ ਜੂ?
11 ਤੋਂ ਵੱਡੇ ਛੋਟੇ ਦਾ ਹੋ ਜਾਂਦਾ।
11 ਤੋਂ ਲੈ ਕੇ 15 ਰੁਪਈਏ ਕਿਲੋ ਅੱਜ ਜਿਹੜੀ ਗੋਭੀ। ਉਦੋਂ ਕਿੰਨੀ ਚੱਲੀ ਸੀਗੀ? ਉਦੋਂ 18 ਤੋਂ 20 ਸੀ, ਜਾਣੀ ਮੰਦੀ ਆ ਗਈ ਹੈ। ਛੋਲਗੇ 'ਚ ਵੀ ਅੱਜ ਵੀਰੋ ਮੰਦੀ ਆਈ ਆ। ਉਦੋਂ ਸੀਗਾ ਇਹ 13-14 ਰੁਪਈਏ, ਅੱਜ ਰਹਿ ਗਿਆ 10 ਰੁਪਈਏ ਦੇ ਆਸ-ਪਾਸ, 3-4 ਰੁਪਈਏ ਜਾਣੀ ਛੋਲਗੇ 'ਚ ਵੀ ਬਈ ਮੰਦੀ ਆ ਗਈ ਆ ਹੁਣ। ਇਹ ਬਈ ਇਹ ਆਪਣਾ ਬਾਹਰਲੀ ਸਟੇਟ ਰਾਜਸਥਾਨ ਦਾ ਹੀ ਹੈ ਕਿ ਹੁਣ ਆਉਣ ਲੱਗ ਗਿਆ ਪੰਜਾਬ ਦਾ?
ਰਾਜਸਥਾਨ ਦਾ ਹੀ ਆ ਵੀ।
ਹਲੇ ਰਾਜਸਥਾਨ ਦਾ ਹੀ ਆਈ ਜਾਂਦਾ ਬਾਈ, ਵਿੱਚ ਪੰਜਾਬ ਦਾ ਵੀ ਕਹਿੰਦੇ ਆਉਣ ਲੱਗ ਗਿਆ ਬਾਈ।
ਆਉਂਦਾ ਉਹਦਾ ਵਿੱਚ ਆਉਂਦਾ ਆਪਣਾ ਵੀ
ਹੋਰ ਬਾਈ ਠੀਕ ਆ?
ਨਮਸਕਾਰ ਮੈਂ ਗੁਰਦੁਆਰੇ ਬਾਈ ਵਧੀਆ ਜੀ।
ਹੋਰ ਬਾਈ ਕੀ ਹਾਲ ਆ? ਲਸਣ ਅਦਰਕ ਸੱਚ
ਲਸਣ ਬਾਈ ਜੀ 150 ਰੁਪਏ ਕਿਲੋ ਜੀ।
ਠੀਕ ਆ। ਤੇ ਅਦਕਰ?
ਅਦਰਕ 180 ਰੁਪਏ ਕਿਲੋ।
ਅਦਕਰ ਹੋ ਗਿਆ 180 ਰੁਪਈਏ ਕਿਲੋ। ਇਹ ਕਰੇਲੇ ਦਾ ਰੇਟ ਬਾਈ?
ਕਰੇਲਾ ਬਾਈ ਜੀ 60 ਰੁਪਏ ਕਿਲੋ।
ਕਰੇਲਾ ਵਿਕਿਆ 60 ਰੁਪਈਏ ਕਿਲੋ ਬਾਈ। ਠੀਕ ਆ ਬਾਈ ਜੀ, ਓਕੇ ਬਾਈ, ਠੀਕ ਆ।
ਹੈਲੋ।
ਇਹ ਬਾਈ ਗੱਟਾ ਚੱਕ ਕੇ ਵਿਖਾਉਂਦਾ ਤੁਹਾਨੂੰ ਕੱਲਾ ਹੀ। ਇਹ ਬਾਲਾ ਵੇਖ ਤਾਂ ਸਹੀ।
ਚੱਕਦੇ, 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 ਏ, ਏ, ਏ।
ਕਿਉਂ?
ਬੱਲੇ, ਬੱਲੇ।
ਬਾਈ ਨੇ ਆਖਿਆ ਹੀ, ਕਹਿੰਦਾ ਮੈਂ ਕੱਲਾ ਚੱਕ ਕੇ ਵਿਖਾਊਂਗਾ ਗੱਟਾ, ਤੇ ਬਾਈ ਨੇ ਮੈਂ ਨਾ ਖਾਧੀਆਂ ਖੁਰਾਕਾਂ ਕੰਮ ਆਉਣਾ। ਕਿਆ ਬਾਤ ਆ ਯਾਰ, ਕੱਲਾ ਹੀ ਲੈ ਗਿਆ ਮੋਢਿਆਂ ਤੇ ਧਰ ਕੇ ਗੱਟਾ। ਇਹ ਹੁੰਦੀ ਆ ਹੌਸਲਾ ਅਫਜ਼ਾਈ ਤੇਰਾ। ਬਾਈ, ਇਹਨਾਂ ਦਾ ਕੀ ਰੇਟ ਅੱਜ ਫਲੀਆਂ ਦਾ? ਇਹ ਵਿਕੀਆਂ ਬਾਈ ਅੱਜ 50 ਰੁਪਏ ਕਿਲੋ। ਵੀ ਦਾ ਰੇਟ ਬਾਈ ਅੱਜ ਕੀ ਹੈ ਜੀ? ਇਹ ਕਿੰਨੇ ਦੀ ਹੈ ਯਾਰ ਸਾਰੀ ਟਰੇ?
ਇਹ 600 ਦੀ।
ਲਾ ਬਾਈ, ਦੋ ਘਰ ਇਕੱਠੇ ਹੋ ਕੇ ਮੈਂ ਨਾ ਲਿਜਾ ਸਕਦੇ। ਕਿੰਨਾ ਚਿਰ ਨਹੀਂ ਖਰਾਬ ਹੁੰਦੀ ਬਾਈ? 30 ਪੀਸ ਹੁੰਦੇ ਆ ਬਾਈ ਇੱਥੇ। ਤੇ ਮੈਂ ਨਾ ਕਿਆ ਬਾਤ ਆ, ਸਸਤੀ ਪੈਂਦੀ ਆ ਬਾਈ ਇਹ 30 ਪੀਸ 600 ਦੇ, ਤੇ ਜਾਣੀ ਇਹ 20 ਕੁ ਰੁਪਈਏ ਦਾ ਪੀਸ ਪੈ ਗਿਆ ਬਾਈ ਇਹ ਕੀਵੀ ਦਾ ਆਪਾਂ ਨੂੰ। ਠੀਕ ਆ ਬਾਈ, ਕਿਆ ਬਾਤ ਆ ਬਾਈ। ਮਸੰਮੀ, ਮਸੰਮੀ?
ਮਸੰਮੀ 1000 ਰੁਪਏ ਦਾ ਗੱਟਾ।
ਮਸੰਮੀ ਹੈਗੀ ਆ 1000 ਰੁਪਈਏ ਦਾ ਗੱਟਾ। ਯਾਰ ਮਸੰਮੀ ਆਈ ਜਾਂਦੀ ਹਲੇ, ਹੈਂ?
ਨਹੀਂ, ਸ਼ੁਰੂ ਹੋਈ ਹੈ ਇਹ ਤਾਂ ਨਵੀਂ ਨਵੀਂ।
ਹਾਂ, ਅੱਛਾ, ਆਉਣ ਲੱਗ ਗਈ ਜਾਣੀ ਹੈ। ਕੀ ਬਾਈ?
20 ਕਿਲੋ।
20 ਕਿਲੋ, ਠੀਕ ਆ, 20 ਕਿਲੋ ਦਾ ਹੁੰਦਾ ਬਾਈ ਇਹ 1000।
ਬਈ ਇਹ ਕਿੰਨੇ ਦੀ ਡੱਬੇ ਦੀ ਪੈ ਗਈ?
ਵੀਰ ਜੀ, ਸੈਂਚਰੀ ਹੁੰਦੀ ਹੈ ਇਹ।
ਠੀਕ ਹੈ, ਸੈਂਚਰੀ।
28 ਰੁਪਏ ਕਿਲੋ।
ਸਵਾਦ ਹੁੰਦਾ ਪੂਰਾ ਇਹ ਜਾਣੀ।
ਇੱਕ ਨੰਬਰ ਮਿੱਠਾ।
ਹੈਂ, ਕਿੰਨੇ ਦੀ ਪੇਟੀ ਦੱਸਿਆ ਇਹ?
ਬਈ ਉਹ
28 ਰੁਪਏ ਕਿਲੋ। ਠੀਕ ਆ ਬਾਈ, ਠੀਕ ਆ।
ਟਮਾਟਰ 26, 27।
ਟਮਾਟਰ ਹੈਗਾ 26, 27 ਰੁਪਏ ਕਿਲੋ। ਹੋਰ ਬਾਈ ਕੀ ਹਾਲ ਆ ਜੀ? ਠੀਕ ਆ ਭਰਾ, ਵਧੀਆ। ਤੇ ਬਾਈ ਕਿਹੜੀ ਕਿਹੜੀ ਆਈਟਮ ਆ, ਜਾਓ ਮਾੜਾ ਜਿਹਾ ਵੇਖੀਏ ਆਪਾਂ ਯਾਰ। ਇਹਦਾ ਰੇਟ, ਇਮਲੀ। ਇਮਲੀ ਦਾ ਰੇਟ ਕੀ ਕਰਤਾ ਬਾਈ?
ਇਹ 60 ਰੁਪਏ ਡੱਬੀ ਹੈ ਬਈ।
ਇਮਲੀ ਦਾ ਰੇਟ ਬਾਈ 60 ਰੁਪਏ ਦੀ ਡੱਬੀ। ਕਿੰਨੀਆਂ ਇਹਦੇ ਚ ਯਾਰ?
ਇਹ 250 ਗ੍ਰਾਮ ਦੀ।
250 ਗ੍ਰਾਮ ਦੀ। ਇਹ ਕਿੰਨੇ ਦੀ ਸਾਰੀ?
ਇਹ ਸਾਰਾ 2200 ਡੱਬਾ ਜੀ।
2200 ਦਾ ਡੱਬਾ ਬਾਈ। ਤੇ ਆ ਕੀ ਆ ਗਿਆ ਆਪਣੇ ਕੋਲ?
ਅਮਰੂਦ ਆਈ ਹੋਈ ਹੈ ਜੀ।
ਕਿਆ ਬਾਤ ਹੈ, ਅਮਰੂਦ ਤਾਂ ਯਾਰ ਐਂ ਪੈਕ ਕੀਤਾ ਹੈ।
ਹਾਂ, ਇਹ ਬਾਹਰ ਦਾ ਅਮਰੂਦ ਹੈ ਜੀ।
ਹਾਂਜੀ, ਲੈ ਬਈ ਕੁਆਲਿਟੀ ਵੇਖੋ ਇੱਕ ਵਾਰੀ ਅਮਰੂਦ ਦੀ ਬਾਈ, ਬਾਈਆਂ ਦਾ ਬਾਹਰਲਾ ਅਮਰੂਦ ਆ ਇਹ। ਤੇ ਕੀ ਰੇਟ ਆ ਬਾਈ ਇਹਦਾ?
ਇਹ 800 ਰੁਪਏ ਡੱਬਾ ਜੀ, 10 ਕਿਲੋ ਦਾ।
800 ਰੁਪਏ ਦਾ ਡੱਬਾ 10 ਕਿਲੋ ਦਾ, ਜਾਨੀ ਇਹ ਬਹਿ ਗਿਆ 80 ਰੁਪਏ ਦਾ।
80 ਰੁਪਏ ਕਿਲੋ ਜੀ।
80 ਰੁਪਏ ਕਿਲੋ ਬਹਿ ਗਿਆ ਬਾਈ। ਹੋਰ ਆਪਣੇ ਕੋਲੇ ਕਿਹੜੀ ਕਿਹੜੀ ਆਈਟਮ ਆ ਭਰਾ?
ਹੋਰ ਆਪਣੇ ਕੋਲ ਸਾਰਾ ਕੁਝ ਹੀ ਹੈਗਾ ਜੀ। ਸੇਬ ਹੈਗਾ, ਐਪਲ ਹੈਗਾ।
ਸੇਬ ਦਾ ਰੇਟ ਦੱਸਿਓ ਜੀ।
ਐਪਲ ਵਧੀਆ ਵਾਲੇ ਹੈਗੇ ਆ।
ਲੈ ਬਾਈ, ਐਪਲ ਉਹ ਵਧੀਆ ਵਾਲੇ ਹੈਂ। ਇਹਦਾ ਕੀ ਰੇਟ ਆ ਬਾਈ?
ਇਹ 1350 ਦਾ ਡੱਬਾ ਵਿਕਿਆ ਬਾਈ।
1350 ਦਾ ਡੱਬਾ ਬਾਈ। ਇਹਦੇ ਚ ਕਿੰਨੇ 10 ਕਿਲੋ ਇਹਦੇ ਚ ਬਾਈ, ਇਹ ਬਹਿ ਗਿਆ 130 ਰੁਪਏ ਕਿਲੋ, ਹਨਾ?
10 ਕਿਲੋ ਜੀ, 10।
ਹਾਂਜੀ, ਹਾਂਜੀ। ਤੇ ਆ ਬਾਈ ਪਾਈਨਐਪਲ?
ਪਾਈਨਐਪਲ 45 ਰੁਪਏ ਕਿਲੋ ਜੀ।
ਪਾਈਨਐਪਲ ਹੈਗਾ 45 ਰੁਪਏ ਕਿਲੋ ਬਾਈ, ਹਨਾ? ਨਹੀਂ, ਸਿਹਤ ਕਾਮਯਾਬ ਰਹਿਣ ਦਾ ਬਾਈ ਕੀ ਰਾਜ਼ ਆ? ਕੀ ਖਾਈਦਾ? ਵਧੀਆ ਫਲ ਫਰੂਟ ਆ।
ਕਰੀਦਾ ਫਰੂਟ ਦਾ।
ਠੀਕ ਆ।
ਦੋ ਕੇਲੇ।
ਦੋ ਕੇਲੇ।
ਦੋ ਸੰਤਰੇ।
ਦੋ ਸੰਤਰੇ ਡੇਲੀ।
ਦੋ ਚੀਕੂ।
ਦੋ ਚੀਕੂ।
ਅੱਧਾ ਕਿਲੋ ਅੰਗੂਰ।
ਅੱਧਾ ਕਿਲੋ ਅੰਗੂਰ ਡੇਲੀ ਹੈ? ਨਹੀਂ, ਇਹ ਡੇਲੀ ਬਾਈ ਦੀ ਖੁਰਾਕ ਆ ਯਾਰ।
ਹਾਂ, ਨਾਨ ਵੈਜ, ਨਾਨ ਵੈਜ ਕੁਛ ਨਹੀਂ ਖਾਈਦਾ?
ਉਹ ਨਹੀਂ ਖਾਈਦਾ।
ਆਂਡੇ ਉਂਡੇ ਜਮਾਂ ਹੀ? ਹੈਂ, ਕੱਲੇ ਫਲ ਫਰੂਟ ਹੀ ਖਾਈਦੇ ਤੇ ਰੋਟੀ ਪਾਣੀ। ਠੀਕ ਹੈ।
ਰੋਟੀ ਪਾਣੀ ਤਾਂ ਹੀ ਮੈਂ ਜਦ ਪਿਆ ਕਰ।
ਹਾਂ, ਸਹੀ ਗੱਲ ਆ ਨਾ।
ਰੋਟੀ ਨੂੰ ਘਿਓ ਨਹੀਂ ਲਾਈਦਾ।
ਹੈਂ, ਕਿੰਨਾ ਕਿੰਨਾ ਡੇਟ ਆਫ ਬਰਥ ਆ ਬਾਈ?
ਮੇਰਾ 56 ਦਾ ਜਨਮ ਹੈ।
56 ਦਾ ਜਨਮ ਹੈ ਤੇ ਹਿਸਾਬ ਕਿਤਾਬ ਬਾਈ ਪੂਰਾ ਰੱਖਦਾ ਮੰਡੀ 'ਚ ਹਲੇ ਵੀ।
ਹਾਂ, ਪੂਰਾ ਪੂਰਾ।
ਹਲੇ ਪੂਰੀ ਉਹ ਆ।
ਆ ਮੁੰਡਾ ਖੜਾ ਨਾ, ਇਹਦੇ ਮੈਂ ਘਸੁੰਨ ਮਾਰਾਂ ਥੱਲੇ ਡਿੱਗ ਪਊਗਾ।
ਹਾਂ ਹਾਂ, ਜਿਹੜਾ ਘਰੇ ਡਿਪਰੈਸ਼ਨ 'ਚ ਪਿਆ, ਜਿਹੜਾ ਘਰੇ ਡਿਪਰੈਸ਼ਨ 'ਚ ਪਿਆ, ਬਾਈ ਕੋਲੇ ਆ ਜਾ ਕਰੋ ਹਨਾ। ਮੈਂ ਆ ਇੱਕ ਅਸੀਂ ਤਾਂ ਗੱਲਾਂ ਬਾਤਾਂ ਸੁਣ ਕੇ ਜਾਇਆ ਕਰੋ ਬਾਈ ਦੀਆਂ 10 ਮਿੰਟ।
ਡਿਪਰੈਸ਼ਨ ਕੁਛ ਨਹੀਂ ਪਾਉਂਦੇ ਇੱਥੇ।
ਆ ਸਹੀ ਗੱਲ ਆ।
ਆ ਲਸਣ ਕੀ ਭਾਈ ਬਰੀਕ ਹੈ? ਤਿੰਨ ਕਿਹੜੇ
ਵੀਡੀਓ 'ਚ ਰੇਟ ਹੁੰਦਾ ਨਾ ਤੇ ਉਦੋਂ ਘੱਟ ਵੀ ਜਾਂਦੇ ਹੁੰਦੇ 10-15 ਰੁਪਏ। ਇੱਥੇ ਆ ਕੇ ਜਿੱਤ ਲਿਆ ਕਰੋ, ਇਹ ਬਾਈ ਨਾਲ ਘਟਾ ਲੈਂਦਾ।
ਆ ਬਰਗਾੜੀ ਗੋਪਾਲ ਬੁੱਕ ਡਿਪੂ ਬਾਈ ਦੀ ਯਾਰ।
ਕਿਤਾਬਾਂ ਵਾਲੀ ਦੁਕਾਨ ਆ ਬਾਈ ਆਪਣੀ ਬਰਗਾੜੀ ਹੈ।
ਹਾਂ, ਬਰਗਾੜੀ ਸਾਰਾ ਦਸ਼ਮੇਸ਼ ਸਕੂਲ ਦੇ ਜਿੰਨਾ ਵੀ ਕਾਪੀਆਂ ਕਿਤਾਬਾਂ ਸਾਰਾ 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 ਕੁਝ।
ਠੀਕ ਆ, ਜਿਹੜੇ ਆਲ ਓਵਰ ਸਾਰੀਆਂ ਹੀ ਕਿਤਾਬਾਂ ਹੁੰਦੀਆਂ। ਠੀਕ ਹੈ। ਕਿਆ ਕਿੰਨੀਵੀਂ ਕੁ ਕਲਾਸ ਤੋਂ ਲੈ ਕੇ
ਹਾਂ, ਜਦੋਂ ਮਰਜ਼ੀ ਸਾਰਾ ਭਾਵੇਂ ਤੁਸੀਂ ਹਾਂ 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 ਤਾਂ ਤੱਕ ਭਾਵੇਂ ਕਾਲਜ ਵਾਲੀ ਵੀ ਹੈ।
ਨਰਸਰੀ ਤੋਂ ਲੈ ਕੇ 12ਵੀਂ ਤੱਕ, 11ਵੀਂ 12ਵੀਂ, ਬੀਏ ਬੂਏ ਵੀ ਸਭ ਵਿੱਚ ਹੀ।
ਸਾਰੀਆਂ ਕਿਤਾਬਾਂ ਮਿਲ ਗਈਆਂ।
ਮੈਂ ਨਾ ਕਿਆ ਬਾਤ ਹੈ। ਜੇ ਐਟ ਟਾਈਮ ਨਾ ਅਵੇਲੇਬਲ ਹੋਵੇ ਮੰਗਾ ਦਈਦੀ ਹੋਊਗੀ ਨਾ।
ਮੰਗਾ ਦੇ।
ਧੰਨਵਾਦ ਦੋਸਤੋ ਤੁਹਾਡਾ ਪੂਰੀ ਵੀਡੀਓ ਵੇਖਣ ਵਾਸਤੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੇ ਵਧੀਆ ਲੱਗਦੀ ਹੈ ਆਪਣੀ ਵੀਡੀਓ। ਬਾਈ ਰੋਜ਼ ਦੇ ਰੇਟ ਕੱਲ ਨੂੰ ਫੇਰ ਲੈ ਕੇ ਹਾਜ਼ਰ ਹੋਵਾਂਗੇ ਬਾਈ ਰੋਜ਼ ਦੀ ਤਰ੍ਹਾਂ। ਤੇ ਧੰਨਵਾਦ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰੋ, ਜਿਹੜੇ ਨਵੇਂ ਵੀਰ ਭਰਾ ਜੁੜਦੇ ਆ, ਤੇ ਆਪਦੇ ਯਾਰਾਂ ਦੋਸਤਾਂ ਮਿੱਤਰਾਂ 'ਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੋ। ਧੰਨਵਾਦ ਬਾਈ।